ਨੰਬਰ 1, ਸਵੇਰੇ ਖਾਲੀ ਪੇਟ ਠੰਡਾ ਪਾਣੀ ਨਾ ਪੀਓ, ਇਹ ਸਰੀਰ ਨੂੰ ਨੁਕਸਾਨ ਪਹੁੰਚਾ ਸਕਦਾ ਹੈ। ਨੰਬਰ 2, ਦਾਲਚੀਨੀ ਦਾ ਇਸਤੇਮਾਲ ਕਰਨ ਨਾਲ ਮੋਟਾਪਾ ਘਟਣ ਲੱਗਦਾ ਹੈ। ਨੰਬਰ 3, ਠੰਡਾ ਦੁੱਧ ਪੀਣ ਦੀ ਬਜਾਏ ਗਰਮ ਦੁੱਧ ਪੀਣਾ ਚਾਹੀਦਾ ਹੈ। ਗਰਮ ਦੁੱਧ ਨਾਲ ਹੱਡੀਆਂ ਮਜ਼ਬੂਤ ਰਹਿੰਦੀਆਂ ਹਨ। ਨੰਬਰ 4, ਕੌੜੀਆਂ ਚੀਜ਼ਾਂ ਖਾਣ ਨਾਲ ਸਿਹਤ ਵਧੀਆ ਰਹਿੰਦੀ ਹੈ ਅਤੇ ਜ਼ਿਆਦਾ ਮਿੱਠਾ ਖਾਣ ਨਾਲ ਅਸੀਂ ਮੌਤ ਦੇ ਹੋਰ ਵੀ ਕਰੀਬ ਹੋ ਜਾਂਦੇ ਹਾਂ। ਨੰਬਰ 5, ਖਾਣੇ ਨਾਲ ਪਿਆਜ਼ ਜ਼ਰੂਰ ਖਾਓ। ਪਿਆਜ਼ ਖਾਣ ਨਾਲ ਦਿਲ ਦੀਆਂ ਬਿਮਾਰੀਆਂ ਤੋਂ ਬਚਿਆ ਜਾ ਸਕਦਾ ਹੈ। ਨੰਬਰ 6, ਨਹਾਉਣ ਤੋਂ ਪਹਿਲਾਂ ਨਮਕ ਖਾ ਲਓ ਅਤੇ ਖਾਰਿਸ਼ ਨਹੀਂ ਹੋਵੇਗੀ। ਨੰਬਰ 7, ਹਰ ਰੋਜ਼ ਰਾਤ ਨੂੰ ਚਿਹਰੇ 'ਤੇ ਕੱਚਾ ਦੁੱਧ ਲਗਾਓ, ਚਿਹਰਾ ਚਮਕਦਾਰ ਅਤੇ ਸੋਹਣਾ ਵੀ ਹੋ ਜਾਵੇਗਾ। ਨੰਬਰ 8, ਜੇਕਰ ਬੱਚਾ ਰਾਤ ਨੂੰ ਨਹੀਂ ਸੌਂਦਾ ਤਾਂ ਥੋੜ੍ਹਾ ਜਿਹਾ ਸ਼ਹਿਦ ਚਟਾ ਦਿਓ, ਬੱਚਾ ਆਸਾਨੀ ਨਾਲ ਸੌ ਜਾਵੇਗਾ। ਨੰਬਰ 9, ਜੇਕਰ ਸਰੀਰ ਵਿੱਚੋਂ ਪਸੀਨੇ ਦੀ ਬਦਬੂ ਆਉਂਦੀ ਹੈ ਤਾਂ ਨਹਾਉਣ ਵਾਲੇ ਪਾਣੀ ਵਿੱਚ ਗੁਲਾਬ ਦੇ ਅਰਕ ਦੀਆਂ ਕੁਝ ਬੂੰਦਾਂ ਪਾਓ। ਨੰਬਰ 10, ਰੋਟੀ ਨੂੰ ਹਮੇਸ਼ਾ ਹੌਲੀ-ਹੌਲੀ ਅਤੇ ਚਬਾ ਕੇ ਖਾਓ, ਪੇਟ ਤੇ ਕਮਰ ਦੀ ਚਰਬੀ ਘਟ ਜਾਵੇਗੀ। ਨੰਬਰ 11, ਖਾਣਾ ਖਾਣ ਤੋਂ ਬਾਅਦ ਹਮੇਸ਼ਾ ਗੁੜ ਖਾਓ, ਖਾਣਾ ਜਲਦੀ ਹਜ਼ਮ ਹੋ ਜਾਵੇਗਾ। ਨੰਬਰ 12, ਜੇਕਰ ਤੁਸੀਂ ਵਜ਼ਨ ਘੱਟ ਕਰਨਾ ਚਾਹੁੰਦੇ ਹੋ ਤਾਂ ਇਹ ਤਿੰਨ ਚੀਜ਼ਾਂ ਖਾਓ: ਨਿੰਬੂ, ਬੰਦ ਗੋਭੀ ਅਤੇ ਖੀਰਾ। ਨੰਬਰ 13, ਜੇਕਰ ਤੁਹਾਨੂੰ ਭੁੱਖ ਨਹੀਂ ਲੱਗਦੀ ਤਾਂ ਮਰੂਏ ਦੇ ਪੱਤੇ ਖਾਓ, ਭੁੱਖ ਲੱਗਣ ਲੱਗ ਜਾਵੇਗੀ। ਇਹਨਾਂ ਪੱਤਿਆਂ ਨੂੰ ਤੁਸੀਂ ਧਨੀਏ ਪੁਦੀਨੇ ਦੀ ਚਟਨੀ ਵਿੱਚ ਵੀ ਪਾ ਕੇ ਖਾ ਸਕਦੇ ਹੋ। ਨੰਬਰ 14, ਸਵੇਰੇ ਅਤੇ ਸ਼ਾਮ ਦੀ ਸੈਰ ਜ਼ਰੂਰ ਕਰਨੀ ਚਾਹੀਦੀ ਹੈ, ਇਹ ਸਾਨੂੰ ਤੰਦਰੁਸਤ ਰੱਖਦੀ ਹੈ। ਵਾਲ ਵਧਾਉਣ ਲਈ ਨੁਸਖੇ: ਨਾਰੀਅਲ ਦੇ ਤੇਲ ਵਿੱਚ ਨਿੰਬੂ ਦਾ ਰਸ ਮਿਲਾ ਕੇ ਜ਼ਰੂਰ ਲਗਾਓ। ਆਂਡੇ ਦੇ ਵਿੱਚ 2 ਚਮਚ ਜੈਤੂਨ ਦਾ ਤੇਲ ਮਿਲਾ ਕੇ ਮਾਲਿਸ਼ ਕਰੋ। ਪਿਆਜ਼ ਨੂੰ ਪੀਸ ਕੇ ਉਸ ਦਾ ਰਸ ਕੱਢ ਲਓ ਅਤੇ ਹਲਕੇ ਹੱਥਾਂ ਨਾਲ ਸਿਰ 'ਤੇ ਮਾਲਿਸ਼ ਕਰੋ।
ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।